ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ PUNJAB GYAN DARPAN channel ਤੇ। ਸੋ ਅੱਜ ਇੱਕ ਹੋਰ ਜ਼ਰੂਰੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹਾਂ। ਸੋ ਸਪੈਸ਼ਲੀ ਸਾਬਕਾ ਸੈਨਿਕਾਂ ਵਾਸਤੇ ਇਹ ਮੈਂ ਅੱਜ ਦੀ ਵੀਡੀਓ ਬਣਾ ਰਿਹਾ, ਉਹਨਾਂ ਦੇ ਪਰਿਵਾਰਾਂ ਦੇ ਲਈ ਇਹ ਜ਼ਰੂਰੀ ਹੈ। ਤੁਸੀਂ ਥੋੜੇ ਮਿੰਟ ਕੱਢ ਕੇ ਇਹਨੂੰ ਜ਼ਰੂਰ ਸੁਣਿਓ ਔਰ ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਤੁਹਾਨੂੰ ਪਤਾ ਹੈ ਕਿ ਹੋਰਨਾਂ ਨੂੰ ਵੀ ਜ਼ਰੂਰਤ ਹੋਏਗੀ ਤੇ ਵੱਧ ਤੋਂ ਵੱਧ ਸਾਰੇ ਸਾਬਕਾ ਫੌਜੀਆਂ ਦੇ ਨਾਲ ਸਭਨਾਂ ਗਰੁੱਪਾਂ ਦੇ ਵਿੱਚ ਇਹਨੂੰ ਸ਼ੇਅਰ ਵੀ ਕਰਿਓ। ਇਹ ਮੈਂ ਜਾਣਕਾਰੀ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਅਮ, ਦੋ ਦਿਨ ਪਹਿਲਾਂ ਮੈਨੂੰ ਇੱਕ ਮੇਰੀ ਯੂਨਿਟ ਚੋਂ ਰਿਟਾਇਰ ਹੋਏ ਸੂਬੇਦਾਰ ਸਾਹਿਬ ਦਾ ਫੋਨ ਆਇਆ ਕਿ ਜਿਹੜੀ sparsh app ਹੈ ਉਹ ਅੱਜ ਕੱਲ੍ਹ ਚੱਲ ਨਹੀਂ ਰਹੀ। ਉਹਨੂੰ ਜਦੋਂ ਆਪਾਂ ਓਪਨ ਕਰਦੇ ਹਾਂ ਤਾਂ ਉਹਦੇ ਵਿੱਚ ਇਸ ਤਰ੍ਹਾਂ ਜਿਹੜਾ ਨੋਟੀਫਿਕੇਸ਼ਨ ਆ ਜਾਂਦਾ ਹੈ ਕਿ ਉਹਦੇ ਵਿੱਚ ਜਿਹੜਾ ਮੇਨਟੇਨੈਂਸ ਚੱਲ ਰਿਹਾ, ਸੋ ਉਹ sparsh app ਨੂੰ ਜਿਹੜਾ ਅਪਡੇਟ ਕਰ ਰਹੇ ਆ ਤਾਂ ਉਹਦੇ ਵਾਸਤੇ ਉਹ ਐਪ ਨਹੀਂ ਚੱਲ ਰਹੀ ਆ। ਪਰ ਜੇ ਤੁਸੀਂ sparsh ਤੇ ਲੌਗਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਗੂਗਲ ਜਾਂ ਕ੍ਰੋਮ ਤੇ ਜਾ ਕੇ ਤਾਂ ਤੁਸੀਂ ਸਰਚ ਆਪਸ਼ਨ ਦੇ ਵਿੱਚ sparsh ਲਿਖੋਗੇ ਜਾਂ sparsh login ਲਿਖਦੇ ਹੋ ਤਾਂ ਉੱਥੇ ਵੀ ਤੁਹਾਡੀ ਜਿਹੜੀ ਐਪ ਦੇ ਰਾਹੀਂ ਜਿੰਨੀ ਜਾਣਕਾਰੀ ਤੁਹਾਨੂੰ ਮਿਲਦੀ, ਤੁਹਾਨੂੰ ਉੱਥੇ ਮਿਲਣ ਲੱਗ ਜਾਏਗੀ। ਤਾਂ ਉਹ ਕਹਿੰਦੇ ਜੀ ਜਦੋਂ ਅਸੀਂ sparsh ਤੇ ਲੌਗਇਨ ਕਰਦੇ ਹਾਂ ਉਹਦੇ ਕ੍ਰੋਮ ਦੇ ਥਰੂ ਜਾਂ ਗੂਗਲ ਦੇ ਥਰੂ, ਤੇ ਉੱਥੇ ਇਸ ਤਰ੍ਹਾਂ ਦਾ ਜਿਹੜਾ ਨੋਟੀਫਿਕੇਸ਼ਨ ਆ ਜਾਂਦਾ ਜਦੋਂ ਆਪਾਂ ਉਹਨੂੰ ਓਪਨ ਕਰਦੇ ਹਾਂ ਤਾਂ। ਸੋ ਇਹ ਨੋਟੀਫਿਕੇਸ਼ਨ ਤੁਸੀਂ ਵੀ ਧਿਆਨ ਨਾਲ ਪੜ੍ਹ ਲਓ, ਕਿਉਂਕਿ ਕਈ ਅ, ਤਾਂ ਜਿਹੜੇ ਸਾਬਕਾ ਫੌਜੀ ਵੀਰ ਪੜ੍ਹੇ ਲਿਖੇ ਹੁੰਦੇ ਨੇ, ਪੈਨਸ਼ਨ ਆਉਣ ਤੋਂ ਬਾਅਦ ਨੌਕਰੀ ਲੱਗ ਜਾਂਦੇ ਨੇ ਜਾਂ ਉਹਨਾਂ ਦੇ ਬੱਚੇ ਪੜ੍ਹ ਲਿਖ ਜਾਂਦੇ ਨੇ, ਤਾਂ ਉਹਨਾਂ ਨੂੰ ਜਿਹੜਾ ਆਨਲਾਈਨ ਕੰਮ ਕਰਨਾ ਸੌਖਾ ਹੁੰਦਾ ਹੈ। ਪਰ ਕਈ ਪਿੰਡਾਂ ਵਿੱਚ ਰਹਿੰਦੇ ਨੇ ਸਾਬਕਾ ਫੌਜੀ ਵੀਰ, ਆਪਣੀ ਖੇਤੀਬਾੜੀ ਵਿੱਚ ਲੱਗ ਜਾਂਦੇ ਨੇ, ਕੰਮ ਧੰਦਿਆਂ ਦੇ ਵਿੱਚ, ਸੋ ਬਹੁਤੀ ਇੰਟਰਨੈਟ ਦੀ, ਸੋਸ਼ਲ ਮੀਡੀਆ ਦੀ ਜਾਂ ਆਨਲਾਈਨ ਦੀ ਜਾਣਕਾਰੀ ਉਹਨਾਂ ਨੂੰ ਨਹੀਂ ਹੁੰਦੀ। ਸੋ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਕੋਈ ਪੈਨਸ਼ਨ ਦਾ ਨੁਕਸਾਨ ਨਾ ਹੋ ਜਾਵੇ। ਸੋ ਇਸ ਤਰ੍ਹਾਂ ਦਾ ਇੱਕ ਮੈਸੇਜ ਆ ਰਿਹਾ ਜਿਹਦੇ ਵਿੱਚ ਲਿਖਿਆ ਹੈ ਕਿ "To know your identification, life certificate, migration status, click here." ਉਸ ਤੋਂ ਅੱਗੇ ਰੈੱਡ ਅੱਖਰਾਂ ਦੇ ਵਿੱਚ, ਲਾਲ ਰੰਗ ਦੇ ਅੱਖਰਾਂ ਦੇ ਵਿੱਚ ਲਿਖਿਆ ਹੈ, "Annual identification for pensioner due in month of November twenty twenty-three have been extended till June twenty twenty-four. Please submit your life certificate to ensure continuation of pension after June twenty twenty-four." ਇਹਦਾ ਮਤਲਬ ਹੈ ਵੀ ਜਿੰਨਾ ਵੀ ਸਾਬਕਾ ਫੌਜੀਆਂ ਦੇ ਲਾਈਫ ਸਰਟੀਫਿਕੇਟ ਜਿਹੜੇ ਨਵੰਬਰ ਵਿੱਚ ਜਮ੍ਹਾਂ ਹੋਣੇ ਸੀ, ਜੇ ਜਮ੍ਹਾਂ ਨਹੀਂ ਹੋਏ ਕਿਸੇ ਕਾਰਨ ਕਰਕੇ, ਤਾਂ ਉਹਨਾਂ ਨੂੰ ਡੇਟ ਅੱਗੇ ਦਿੱਤੀ ਗਈ ਸੀ ਵੀ ਤੁਸੀਂ ਇੰਨੇ ਸਮੇਂ ਤੱਕ, ਇਸ ਮਹੀਨੇ ਤੱਕ ਉਹਨੂੰ ਕਲੀਅਰ ਕਰ ਸਕਦੇ ਹੋ। ਸੋ ਉਹ ਜਿਹੜੀ sparsh ਵੱਲੋਂ ਡੇਟ ਦਿੱਤੀ ਗਈ ਸੀ, ਉਹ ਅੱਗੇ ਦਿੱਤੀ ਗਈ ਸੀ ਜੂਨ ਦੋ ਹਜ਼ਾਰ ਚੌਵੀ। ਸੋ ਉਹ ਜਿਹੜੀ ਤੁਸੀਂ ਤੀਹ ਜੂਨ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਆਪਣਾ ਜਿਹੜਾ ਲਾਈਫ ਸਰਟੀਫਿਕੇਟ ਹੈ, ਜੇ ਤੁਹਾਡਾ ਪਿਛਲੇ ਸਮੇਂ ਦੌਰਾਨ ਜਮ੍ਹਾਂ ਨਹੀਂ ਹੋਇਆ ਕਿਸੇ ਕਾਰਨ ਕਰਕੇ, ਤੁਹਾਡੀ ਪੈਨਸ਼ਨ ਆ ਰਹੀ ਹੈ ਜਾਂ ਰੁਕੀ ਹੋਈ ਹੈ, ਉਹ ਇੱਕ ਅਲੱਗ ਚੈਪਟਰ ਹੈ, ਪਰ ਜੇਕਰ ਤੁਹਾਡਾ ਲਾਈਫ ਸਰਟੀਫਿਕੇਟ ਅਜੇ ਤੱਕ ਜਮ੍ਹਾਂ ਨਹੀਂ ਹੋਇਆ ਤਾਂ ਤੁਸੀਂ ਇਹ ਜੂਨ ਮਹੀਨੇ ਦੇ ਲਾਸਟ ਤੱਕ ਉਹਨੂੰ ਕਰਵਾ ਸਕਦੇ ਹੋ।
ਇਹਦਾ ਕਿਸੇ ਫੌਜੀ ਬੰਦੇ ਦੀ ਪੈਨਸ਼ਨ ਨਾਲ ਕੋਈ ਸੰਬੰਧ ਨਹੀਂ, ਕੋਈ ਡਰਨ ਦੀ ਲੋੜ ਨਹੀਂ ਹੈ। ਜਿਨ੍ਹਾਂ ਦੇ ਲਾਈਫ ਸਰਟੀਫਿਕੇਟ ਜਮ੍ਹਾਂ ਹੋਏ ਨੇ, ਉਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ, ਪਰ ਜਿਨ੍ਹਾਂ ਦੇ ਜਮ੍ਹਾਂ ਨਹੀਂ ਹੋਏ, ਡਰਨ ਦੀ ਉਹਨਾਂ ਨੂੰ ਵੀ ਲੋੜ ਨਹੀਂ, ਪਰ ਤੁਸੀਂ ਆਪਣੇ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣੇ ਨੇ। ਹੁਣ ਮੁਸ਼ਕਲ ਇਹ ਆ ਜਾਂਦੀ ਹੈ ਕਿ ਜਮ੍ਹਾਂ ਕਿੱਥੇ ਕਰਾਈਏ, ਕਿਉਂਕਿ ਅੱਜ ਕੱਲ੍ਹ ਜਿਹੜਾ ਆਨਲਾਈਨ ਲਾਈਫ ਸਰਟੀਫਿਕੇਟ ਜਮ੍ਹਾਂ ਹੁੰਦਾ ਹੈ, ਸੋ ਆਫਲਾਈਨ ਆਪਾਂ ਨਹੀਂ ਕਰਾਉਂਦੇ। ਪਰ ਮੈਂ ਤੁਹਾਨੂੰ ਦੱਸਦਾ ਵੀਰੋ, ਮੈਨੂੰ ਦੋ ਹਜ਼ਾਰ ਅਠਾਰਾਂ ਦਾ ਮੈਂ ਪੈਨਸ਼ਨ ਆਇਆ ਔਰ ਮੈਂ ਚਾਰ ਸਾਲ ਬੈਂਕਿੰਗ ਲਾਈਨ ਦੇ ਵਿੱਚ ਮੈਂ ਜੌਬ ਵੀ ਕੀਤੀ ਹੈ, ਪਰ ਮੈਂ ਆਪਣਾ ਲਾਈਫ ਸਰਟੀਫਿਕੇਟ ਹਮੇਸ਼ਾ ਬੈਂਕ ਵਿੱਚ ਜਮ੍ਹਾਂ ਕਰਾਉਣਾ ਹੈ। ਹੁਣ ਵੀ ਮੈਨੂੰ ਮਈ ਮਹੀਨੇ ਵਿੱਚ ਮੇਰਾ ਡਿਊ ਹੁੰਦਾ ਲਾਈਫ ਸਰਟੀਫਿਕੇਟ। ਮੈਨੂੰ ਮੈਸੇਜ ਆਇਆ ਸੀ SPARSH ਵੱਲੋਂ ਔਰ ਮੈਂ ਬੈਂਕ ਦੇ ਵਿੱਚ ਜਾ ਕੇ, ਇਹ ਵਾਲਾ ਫਾਰਮ ਬੈਂਕ ਦੇ ਵਿੱਚ ਮਿਲਦਾ ਤੁਹਾਨੂੰ, ਉੱਥੋਂ ਤੁਸੀਂ ਕਹਿ ਕੇ ਲੈ ਲਓ ਵੀ ਮੈਂ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣਾ, ਮੈਨੂੰ ਫਾਰਮ ਦੇ ਦਿਓ। ਉਹ ਫਾਰਮ ਤੇ ਜੋ ਵੀ ਡਿਟੇਲ ਭਰਨੀ ਹੁੰਦੀ ਹੈ, ਆਪਣਾ ਨਾਮ, number, rank, account number, mail I D, phone number, PAN number, ਸਾਰਾ ਕੁਝ ਭਰ ਕੇ ਨਾਲ ਤੁਸੀਂ ਆਧਾਰ ਕਾਰਡ ਦੀ ਫੋਟੋ ਕਾਪੀ ਔਰ ਪੀਪੀਓ ਲਾ ਸਕਦੇ ਹੋ ਜਾਂ ਲੇਟੈਸਟ ਪੈਨਸ਼ਨ ਸਲਿੱਪ ਤੁਹਾਡੀ, ਉਹਦੀ ਜਿਹੜੀ ਫੋਟੋ ਕਾਪੀ ਤੁਸੀਂ ਸੈਲਫ ਸਿਗਨੇਚਰ ਕਰਕੇ ਬੈਂਕ ਦੇ ਵਿੱਚ ਦੇਣੀ ਹੈ, ਤਾਂ ਤੁਹਾਡਾ ਜਿਹੜਾ ਲਾਈਫ ਸਰਟੀਫਿਕੇਟ ਅਪਡੇਟ ਹੋ ਜਾਏਗਾ ਔਰ ਤੁਹਾਨੂੰ ਦੋ ਚਾਰ ਦਿਨ ਬਾਅਦ SPARSH ਵੱਲੋਂ ਇਹ ਵਾਲਾ ਮੈਸੇਜ ਵੀ ਆਏਗਾ ਕਿ ਤੁਹਾਡਾ ਲਾਈਫ ਸਰਟੀਫਿਕੇਟ ਸਬਮਿਟ ਹੋ ਗਿਆ। ਪਹਿਲੀ ਗੱਲ ਤੁਸੀਂ ਸਭ ਤੋਂ ਪਹਿਲੀ ਗੱਲ ਤੁਸੀਂ ਆਪਣੀ ਬੈਂਕ ਵਿੱਚ ਜਮ੍ਹਾਂ ਕਰਾਓ, ਜਿਹੜੀ ਬੈਂਕ ਵਿੱਚ ਤੁਹਾਡੀ ਪੈਨਸ਼ਨ ਆਉਂਦੀ ਹੈ, ਚਾਹੇ ਉਹ ਪ੍ਰਾਈਵੇਟ ਬੈਂਕ ਹੈ ਜਾਂ ਸਰਕਾਰੀ ਬੈਂਕ ਹੈ। ਜੇ ਨਹੀਂ ਕਰਦੇ ਤਾਂ ਬੈਂਕ ਮੈਨੇਜਰ ਨਾਲ ਗੱਲ ਕਰੋ, ਫਸਟ ਪ੍ਰਾਇਓਰਟੀ ਬੈਂਕ ਵਾਲਿਆਂ ਕੋਲ ਹੈ। ਮੈਨੂੰ ਵੀ ਬੜੇ ਲੋਕਾਂ ਨੇ ਕਿਹਾ ਕਿ ਨਹੀਂ ਜੀ, ਬੈਂਕ ਵਾਲੇ ਅੱਜ ਕੱਲ੍ਹ ਨਹੀਂ ਕਰਦੇ, ਪਰ ਮੈਂ ਤੁਹਾਨੂੰ ਸਬੂਤ ਦੇ ਰਿਹਾ, ਮੈਂ ਬੈਂਕ ਵਿੱਚ ਜਾ ਕੇ ਕਰਾ ਕੇ ਆਇਆ, ਇਹ ਵਾਲਾ ਫਾਰਮ ਮੈਂ ਉੱਥੇ ਭਰ ਕੇ ਦਿੱਤਾ ਹੈ। ਨੰਬਰ ਦੋ ਗੱਲ, ਫਿਰ ਵੀ ਤੁਹਾਡੇ ਬੈਂਕ ਵਾਲੇ ਗੱਲ ਨਹੀਂ ਸੁਣਦੇ, ਤੁਸੀਂ ਕਿਸੇ ਵੀ ਕਸਟਮਰ ਸਰਵਿਸ ਪੁਆਇੰਟ, ਜਿਹਨੂੰ ਆਪਾਂ ਸਾਈਬਰ ਕੈਫੇ ਕਹਿੰਦੇ ਆ, ਉੱਥੇ ਪੰਜਾਹ ਰੁਪਏ ਦੇ ਕੇ ਵੀ ਆਪਣਾ ਲਾਈਫ ਸਰਟੀਫਿਕੇਟ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਉੱਥੇ ਵੀ ਤੁਹਾਡੇ ਕੋਲ ਸਮਾਂ ਨਹੀਂ, ਭੀੜ ਜ਼ਿਆਦਾ ਹੁੰਦੀ ਹੈ ਜਾਂ ਉਹਨਾਂ ਨੂੰ ਨਹੀਂ ਪਤਾ ਲੱਗਦਾ, ਤਾਂ ਤੁਸੀਂ ਵੀਰੋ ਸੀਐਸਡੀ ਕੰਟੀਨ ਤਾਂ ਆਉਣਾ ਹੀ ਆਉਣਾ, ਮਹੀਨੇ ਵਿੱਚ ਇੱਕ ਵਾਰ, ਪੰਦਰਾਂ ਦਿਨ 'ਚ ਇੱਕ ਵਾਰ ਤੁਸੀਂ ਈਸੀਐਚ ਸੈਂਟਰ ਤਾਂ ਆਉਣਾ ਹੀ ਹੋ। ਤਾਂ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਇੱਕ ਡੀਪੀਡੀਓ ਨਾਮ ਦਾ ਦਫ਼ਤਰ ਬਣਿਆ ਹੁੰਦਾ ਹੈ, ਜਿਹੜਾ ਡਿਫੈਂਸ ਪੈਨਸ਼ਨਰ ਦੀ ਸਹਾਇਤਾ ਵਾਸਤੇ ਉਹ ਬਣਿਆ ਹੁੰਦਾ ਹੈ। ਤੁਸੀਂ ਉੱਥੇ ਜਾਓ, ਸਟੇਸ਼ਨ ਹੈੱਡਕੁਆਟਰ ਜਾਓ, ਉੱਥੋਂ ਡੀਪੀਡੀਓ ਦਫ਼ਤਰ ਪੁੱਛੋ, ਉਹਨੂੰ ਆਪਦਾ ਸਾਰਾ ਪੀਪੀਓ ਲੈ ਜਾਓ ਨਾਲ, ਆਪਦੀ ਡਿਸਚਾਰਜ ਬੁੱਕ ਲੈ ਜਾਓ, ਆਧਾਰ ਕਾਰਡ ਲੈ ਜਾਓ, ਤਾਂ ਉਹ ਵੀ ਤੁਹਾਡਾ ਲਾਈਫ ਸਰਟੀਫਿਕੇਟ ਉੱਥੇ ਵੀ ਜਮ੍ਹਾਂ ਕਰ ਦੇਣਗੇ। ਪਰ ਜ਼ਰੂਰ ਧਿਆਨ ਰੱਖੋ, ਇਸ ਮਾਮਲੇ 'ਚ ਜ਼ਿਆਦਾ ਉਲਝਣ ਦੀ ਲੋੜ ਨਹੀਂ ਹੈ ਵੀ ਹਾਏ ਮੇਰਾ ਤਾਂ ਸਰਟੀਫਿਕੇਟ ਜਮ੍ਹਾਂ ਨਹੀਂ ਹੋਇਆ। ਜਿਹੜੇ ਵੀ ਮਹੀਨੇ ਆਪਣਾ ਸਰਟੀਫਿਕੇਟ ਡਿਊ ਹੁੰਦਾ ਹੈ, ਆਪਣੀ ਡੇਟ ਕੈਲੰਡਰ ਤੇ ਨੋਟ ਕਰ ਲਓ, ਡਾਇਰੀ ਤੇ ਨੋਟ ਕਰ ਲਓ, ਨਹੀਂ ਤਾਂ SPARSH ਵੱਲੋਂ ਅੱਜ ਕੱਲ੍ਹ ਮੈਸੇਜ ਆ ਹੀ ਜਾਂਦਾ ਹੈ। ਨਾਰਮਲ ਫੋਨ ਵੀ ਹੋਵੇ ਆਪਣੇ ਕੋਲੇ, ਸਿੰਪਲ ਫੋਨ ਵੀ, ਐਂਡਰਾਇਡ ਫੋਨ ਨਾ ਵੀ ਹੋਵੇ, ਉਹਦੇ ਤੇ ਵੀ ਮੈਸੇਜ ਆ ਜਾਂਦਾ ਹੈ। ਆਪਣੇ ਘਰੇ ਬੱਚਿਆਂ ਨੂੰ ਦਿਖਾ ਲਓ ਤੇ ਕਿ ਵੀ ਆਪਣੇ ਕਿਹੜੇ ਮਹੀਨੇ ਆਪਣਾ ਲਾਈਫ ਸਰਟੀਫਿਕੇਟ ਜਿਹੜਾ ਡਿਊ ਹੈ, ਤਾਂ ਉਹਨੂੰ ਜਮ੍ਹਾਂ ਕਰਾਓ। ਜੇ ਪਿਛਲੇ ਨਵੰਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਜਿਹਦਾ ਲਾਈਫ ਸਰਟੀਫਿਕੇਟ ਲਾਈਫ ਸਰਟੀਫਿਕੇਟ ਜਮ੍ਹਾਂ ਨਹੀਂ ਹੋਇਆ, ਸੋ ਕਿਰਪਾ ਕਰਕੇ ਬੇਨਤੀ ਹੈ, ਤਾਂ ਕਿ ਤੁਹਾਡੀ ਪੈਨਸ਼ਨ ਨਾ ਰੁਕੇ, ਉਹਨੂੰ ਅੱਜ ਹੀ ਜਾ ਕੇ ਜਮ੍ਹਾਂ ਕਰਾਓ। ਸਭ ਤੋਂ ਪਹਿਲਾਂ ਬੈਂਕ ਵਿੱਚ ਕਰਾਓ, ਨਹੀਂ ਤਾਂ ਕੈਫੇ ਤੇ ਕਰਾਓ, ਨਹੀਂ ਤਾਂ ਫਿਰ ਤੁਸੀਂ ਸਟੇਸ਼ਨ ਹੈੱਡਕੁਆਟਰ ਵੈਟਰਨ ਸੈੱਲ ਦੇ ਵਿੱਚ ਜਿਹੜਾ ਡੀਪੀਡੀਓ ਦਫ਼ਤਰ ਬਣਿਆ, ਪੈਨਸ਼ਨਰ ਨੂੰ ਲਾਈਫ sparsh ਦੇ ਪ੍ਰਤੀ ਜੋ ਵੀ ਮੁਸ਼ਕਲ ਆਉਂਦੀ ਹੈ, ਉਹਦੇ ਸਬੰਧ ਵਿੱਚ ਸਾਡੀ ਹੈਲਪ ਕਰਨ ਵਾਸਤੇ ਉੱਥੇ ਜਿਹੜਾ ਦਫ਼ਤਰ ਬਣਿਆ ਹੁੰਦਾ, ਹਰੇਕ ਮਿਲਟਰੀ ਸਟੇਸ਼ਨ ਦੇ ਵਿੱਚ ਇਹ ਡੀਪੀਡੀਓ ਦਫ਼ਤਰ ਬਣਿਆ ਹੁੰਦਾ ਹੈ। ਉੱਥੇ ਜਾਓ, ਉੱਥੇ ਜਾ ਕੇ ਜਮ੍ਹਾਂ ਕਰਾ ਕੇ ਆਓ। ਪਰ ਜੇ ਇਸ ਤਰ੍ਹਾਂ ਦਾ ਤੁਸੀਂ sparsh portal open ਕਰਦੇ ਹੋ, ਇਸ ਤਰ੍ਹਾਂ ਦਾ ਲਿੰਕ ਮੈਸੇਜ ਆਉਂਦਾ, ਉਹ ਤੋਂ ਕੋਈ ਡਰਨ ਦੀ ਲੋੜ ਨਹੀਂ। ਉਹ ਸਿੰਪਲ ਕੋਈ ਵਾਰਨਿੰਗ ਨਹੀਂ ਦਿੱਤੀ ਹੋਈ, ਉਹ ਅਵੇਅਰ ਕੀਤਾ ਹੋਇਆ ਸਾਨੂੰ ਕਿ ਜੂਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਆਪਣਾ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਓ। ਜੇ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਆਉਂਦਾ ਤਾਂ ਉਹਨੂੰ ਆਪਣੇ ਜਿਹੜੇ ਸਰਕਲ ਦੇ ਵਿੱਚ ਤੁਹਾਡੇ ਦੋਸਤ ਮਿੱਤਰ ਨੇ, ਆਪਣੇ WhatsApp ਗਰੁੱਪਾਂ ਦੇ ਰਾਹੀਂ ਉਹਨਾਂ ਨੂੰ ਵੀ ਦੱਸੋ ਵੀ ਇਹ 'ਚ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹ 'ਚ ਆਪਣਾ ਲਾਈਫ ਸਰਟੀਫਿਕੇਟ ਜਮ੍ਹਾਂ ਆਪਾਂ ਕਰਾਉਣਾ ਹੀ ਹੁੰਦਾ ਹੈ। ਸੋ ਇਹ ਮੇਰਾ ਮਨ ਕੀਤਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਸੋ ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੱਧ ਤੋਂ ਵੱਧ ਆਪਣੇ ਸਾਬਕਾ ਸੈਨਿਕਾਂ ਦੇ ਨਾਲ ਇਹਨੂੰ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਵੀ ਕਰਿਓ ਤੇ ਜੇ ਅਜੇ ਤੱਕ ਤੁਸੀਂ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਇਸੇ ਤਰ੍ਹਾਂ ਦੀਆਂ ਹੋਰ ਜ਼ਰੂਰੀ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਪੂਰੀ ਵੀਡੀਓ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।